PB Today channel ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸੂਬੇ ਅੰਦਰ ਆਪਣਾ ਮੁੜ ਰਾਜ ਸਥਾਪਿਤ ਕਰਨ ਲਈ ਨਵੀਂ ਰਣਨੀਤੀ ਰਾਹੀਂ ਪੰਜਾਬ ਦੀ ਸਿਆਸਤ ਵਿੱਚ ਧਮਾਕੇਦਾਰ ਐਂਟਰੀ ਕੀਤੀ ਜਾ ਰਹੀ ਹੈ। ਸੂਤਰਾਂ ਅਨੁਸਾਰ ਆਉਣ ਵਾਲੇ ਸਮੇਂ ਦੌਰਾਨ ਵੱਖ-ਵੱਖ ਪਹਿਲੂਆਂ ਤੇ ਕੰਮ ਕਰਕੇ ਇਹ ਪਾਰਟੀ ਨਵੇਂ ਸਿਰੇ ਤੋਂ ਪੰਜਾਬ ਵਿੱਚ ਆਪਣੇ ਪੈਰ ਪਸਾਰਨ ਜਾ ਰਹੀ ਹੈ। ਇਸੇ ਕੜੀ ਵਿੱਚ ਨਵਾਂ ਸ਼ਹਿਰ ਦੇ ਜ਼ਿਲ੍ਹਾ ਜਥੇਦਾਰ ਸੁਖਦੀਪ ਸਿੰਘ ਸ਼ੁਕਾਰ ਵੱਲੋਂ ਜ਼ਿਲ੍ਹੇ ਅੰਦਰ ਨਵੀਂ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਨ੍ਹਾਂ ਨੇ ਭਰਤੀ ਮੁਹਿੰਮ ਦੀ ਸ਼ੁਰੂਆਤ ਕਰਦਿਆਂ ਆਖਿਆ ਕਿ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣ ਲਈ ਐਨੇ ਉਤਾਵਲੇ ਹਨ ਕਿ ਹਰ ਰੋਜ਼ ਹੋਰ ਪਾਰਟੀਆਂ ਦੇ ਵਰਕਰਾਂ ਦੇ ਅਨੇਕਾਂ ਫੋਨ ਆ ਰਹੇ ਹਨ ਕਿ ਸਾਨੂੰ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ ਜਾਵੇ। ਹੋਰ ਜਾਣਕਾਰੀ ਲਈ ਚੈਨਲ ਦੇ ਐਮਡੀ ਛਿੰਜੀ ਲੜੋਆ ਰਾਹੀਂ ਕਰਦੇ ਹਾਂ ਜ਼ਿਲ੍ਹਾ ਜਥੇਦਾਰ ਸੁਖਦੀਪ ਸਿੰਘ ਸ਼ੁਕਾਰ ਨਾਲ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਮਰ ਰਹੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਈ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਅੱਜ ਸਵੇਰੇ ਬਾਦਲ ਪਿੰਡ ਤੋਂ ਇਸ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਔਰ ਹੁਣ ਅਸੀਂ ਨਵਾਂ ਸ਼ਹਿਰ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿਖੇ ਇਕੱਤਰ ਹੋ ਕੇ ਇਸ ਭਰਤੀ ਮੁਹਿੰਮ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਅਸੀਂ ਕਿਉਂਕਿ ਪਹਿਲਾ ਦਿਨ ਹੈ, ਨਵਾਂ ਸ਼ਹਿਰ ਸ਼ਹਿਰੀ ਤੇ ਬੰਗਾ ਸ਼ਹਿਰੀ ਸਰਕਲ ਦੋਨਾਂ ਦੀ ਸ਼ੁਰੂਆਤ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ। ਸਾਡੇ ਨਾਲ ਨਵਾਂ ਸ਼ਹਿਰ ਸ਼ਹਿਰੀ ਦੇ ਸਰਕਲ ਜਥੇਦਾਰ ਸਰਦਾਰ ਜਰਨੈਲ ਸਿੰਘ ਜੀ ਤੇ ਬੰਗਾ ਸ਼ਹਿਰੀ ਦੇ ਜਥੇਦਾਰ ਸਰਦਾਰ ਜਸਵਿੰਦਰ ਸਿੰਘ ਜੀ ਮਾਨ ਸਾਹਿਬ, ਦੋਨੋਂ ਸਰਕਲ ਜਥੇਦਾਰ ਹਾਜ਼ਰ ਨੇ। ਸਾਡੇ ਵਿੰਗਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਸਹਿਬਾਨ, ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਬੀਸੀ ਵਿੰਗ ਦੇ ਪ੍ਰਧਾਨ ਸਾਹਿਬ, ਸਾਡੇ ਨੌਰਾ ਸਾਹਿਬ, ਮਾਣੇਵਾਲ ਸਾਹਿਬ, ਗੁਲਾਟੀ ਸਾਹਿਬ, ਗੜੀ ਸਾਹਿਬ, ਸਰਦਾਰ ਜੀਤ ਸਿੰਘ ਜੀ ਭਾਟੀਆ ਸਾਹਿਬ, ਬਹੁਤ ਸਾਰੇ ਜ਼ਿੰਮੇਵਾਰ ਸੱਜਣ ਜਿਹੜੇ ਕਿ ਅੱਜ ਆਪੋ ਆਪਣੀਆਂ ਇੱਥੇ ਭਰਤੀਆਂ ਭਰ ਕੇ ਜਿਨ੍ਹਾਂ ਨੇ ਮੈਂਬਰਸ਼ਿਪ ਸ਼੍ਰੋਮਣੀ ਅਕਾਲੀ ਦਲ ਦੀ ਲਈ ਹੈ। ਔਰ ਮੈਂ ਆਸ ਕਰਦਾ ਕਿ ਕੱਲ੍ਹ ਤੋਂ ਅਸੀਂ ਪਿੰਡਾਂ ਦੇ ਵਿੱਚ ਨਿਕਲਾਂਗੇ ਔਰ ਬਹੁਤ ਵੱਡਾ ਹੁੰਗਾਰਾ, ਕਿਉਂਕਿ ਅੱਜ ਸਵੇਰ ਤੋਂ ਹੀ ਲਗਾਤਾਰ ਮੈਨੂੰ ਫੋਨ ਆ ਰਹੇ ਸੀ ਕਿ ਸਾਡੀਆਂ ਕਾਪੀਆਂ ਭਰਤੀ ਦੀਆਂ ਸਾਨੂੰ ਜਲਦੀ ਪਹੁੰਚਾਓ। ਸੋ ਹੁਣੇ ਹੀ ਚੰਡੀਗੜ੍ਹ ਤੋਂ ਮੈਂ ਪਾਰਟੀ ਦਫ਼ਤਰ ਤੋਂ ਕਾਪੀਆਂ ਜਿਹੜੀਆਂ ਭਰਤੀ ਮੁਹਿੰਮ ਦੀਆਂ ਲੈ ਕੇ ਆਇਆ ਔਰ ਜ਼ਿਲ੍ਹੇ ਦੇ ਵਿੱਚ ਅੱਜ ਅਸੀਂ ਡਿਸਟ੍ਰੀਬਿਊਸ਼ਨ ਸ਼ੁਰੂ ਕੀਤੀ ਆ। ਕੱਲ੍ਹ ਸ਼ਾਮ ਤੱਕ ਜ਼ਿਲ੍ਹੇ ਦੇ ਹਰ ਪਿੰਡ ਦੇ ਵਿੱਚ ਜਿਹੜੀ ਕਾਪੀ ਆ ਭਰਤੀ ਦੀ, ਉਹ ਅਸੀਂ ਪਹੁੰਚਾ ਦੇਣੀ ਆ ਔਰ ਇੱਕ ਮਹੀਨਾ ਜਿਹੜਾ ਹੈ ਵੀਹ ਮਾ ਆਪਣੇ ਫਰਵਰੀ ਤੱਕ, ਵੀਹ ਫਰਵਰੀ ਤੱਕ ਇਹ ਭਰਤੀ ਮੁਹਿੰਮ ਜਿਹੜੀ ਅਸੀਂ ਮੁਕੰਮਲ ਕਰਨੀ ਆ। ਇੱਕ ਮਾਰਚ ਨੂੰ ਪਾਰਟੀ ਪ੍ਰਧਾਨ ਸਾਹਿਬ ਦੀ ਜਿਹੜੀ ਚੋਣ, ਉਹ ਵਰਕਿੰਗ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਕਰਨ ਦਾ। ਸੋ ਮੈਂ ਆਸ ਕਰਦਾ ਕਿ ਜਿਹੜਾ ਵੀ ਨੌਜਵਾਨ ਅਠਾਰਾਂ ਸਾਲ ਤੋਂ ਉੱਪਰ ਹੈ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਸ਼੍ਰੋਮਣੀ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤਾਂ ਦੀ ਰਾਖੀ ਦੇ ਲਈ, ਪੰਜਾਬ ਦੀ ਆਵਾਜ਼ ਬੁਲੰਦ ਕਰਨ ਦੇ ਲਈ ਪੰਜਾਬ ਦੀ ਆਪਣੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਚੜ੍ਹ ਕੇ ਹੁੰਗਾਰਾ ਦੇ ਕੇ ਵੱਡੇ ਵੱਡੀ ਗਿਣਤੀ ਦੇ ਵਿੱਚ ਆਪਾਂ ਮੈਂਬਰ ਬਣੀਏ, ਤਾਂ ਜੋ ਆਪਾਂ ਡਟ ਕੇ ਸੂਬੇ ਦੇ ਖਿਲਾਫ ਜਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਸੂਬੇ ਦੇ ਖਿਲਾਫ ਜਿਹੜੀ ਵਿਉਂਤਬੰਦੀ ਹੋ ਰਹੀ ਹੈ, ਉਹਦਾ ਡਟ ਕੇ ਮੁਕਾਬਲਾ ਕਰ ਸਕੀਏ। ਮੈਂ ਆਸ ਕਰਦਾ ਕਿ ਸਾਰੇ ਵਰਗ ਦੇ ਜਿਹੜੇ ਲੋਕ ਨੇ, ਚਾਹੇ ਉਹ ਨੌਜਵਾਨ ਨੇ, ਚਾਹੇ ਸਾਡੇ ਬਜ਼ੁਰਗ ਨੇ, ਭੈਣਾਂ ਨੇ, ਵੀਰ ਨੇ, ਮਾਵਾਂ ਨੇ, ਸਾਰੇ ਹੀ ਇਸ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਸੋ ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਦਾ ਕਿ ਕੱਲ੍ਹ ਤੋਂ ਆਪਾਂ ਹਰ ਪਿੰਡ ਪਿੰਡ ਦੇ ਵਿੱਚ ਮੈਂਬਰਸ਼ਿਪ ਜਿਹੜੀ ਹੈ ਉਹ ਸ਼ੁਰੂ ਕਰ ਦੇਣੀ। ਅੱਜ ਸਿਰਫ ਸ਼ਹਿਰੀ ਹੱਲ ਜਿਹੜੇ ਸਰਕਲ ਸੀਗੇ ਸਾਡੇ, ਅਸੀਂ ਉਹਨਾਂ 'ਚ ਸ਼ੁਰੂ ਕੀਤੀ ਹੈ, ਕਿਉਂਕਿ ਕਾਪੀਆਂ ਆਉਂਦੀਆਂ ਥੋੜ੍ਹੀਆਂ, ਅਸੀਂ ਲੇਟ ਹੋ ਗਏ। ਸੋ ਸਵੇਰ ਤੋਂ ਸਾਰੇ ਪਿੰਡਾਂ 'ਚ ਜਿਹੜੀ ਸਾਡੀ ਭਰਤੀ ਮੁਹਿੰਮ ਆ, ਉਹ ਸ਼ੁਰੂ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।